ਦੁਨੀਆ ਪੱਧਰ 'ਤੇ ਵੱਡੀ ਉਥਲ-ਪੁਥਲ ਮੱਚੀ ਹੋਈ ਸੀ।
ਜੀ।
ਵੀਤਨਾਮ ਦੀ ਸਟਰਗਲ ਸਿਰੇ 'ਤੇ ਪਹੁੰਚੀ ਹੋਈ ਸੀ। ਉਧਰੋਂ ਅਮਰੀਕਾ ਦੇ ਵਿੱਚ ਵੀ ਜਿਹੜੀਆਂ ਸਿਵਲ ਲਿਬਰਟੀਜ਼ ਮੂਵਮੈਂਟ, ਜਿਹਦੇ 'ਚ ਮਾਰਟਨ ਲੂਥਰ ਕਿੰਗ ਤੇ ਆਪਣਾ ਮੈਲਕਮ ਐਕਸ, ਉਹ ਬੜੇ ਵੱਡੇ ਕਾਲਿਆਂ ਦੇ ਯੋਧੇ ਉੱਭਰ ਕੇ ਸਾਹਮਣੇ ਆਏ ਹੀਰੋ। ਤੇ ਇਸੇ ਤਰ੍ਹਾਂ ਹੀ ਚੇ ਗਵੇਰਾ ਦਾ ਚਰਚਾ ਦੁਨੀਆ ਦੇ ਵਿੱਚ ਸੀ। ਚੀਨ ਦੇ ਵਿੱਚ ਮੌਜੇ ਤੁੰਗ ਦੀਆਂ ਧਾਕ ਪਾਈ ਹੋਈ ਸੀ। ਤੇ ਸਾਰੇ ਜਿਹੜੇ ਹੈਗੇ ਆ ਕੰਟਰੀਜ਼ ਏਸ਼ੀਆ, ਅਫਰੀਕਾ ਦੇ, ਉਹਨਾਂ ਦੇ ਵਿੱਚ ਜਿਹੜੀਆਂ ਨੈਸ਼ਨਲ ਲਿਬਰੇਸ਼ਨ ਸਟਰਗਲਸ ਆ, ਐਂਟੀ ਇੰਪੀਰੀਅਲਿਸਟ, ਉਹ ਆਜ਼ਾਦੀ ਦੀਆਂ ਲਹਿਰਾਂ, ਉਹ ਪੂਰਾ ਜੋਬਨ ਤੇ ਸੀ। ਸੋ ਇੱਕ ਮਾਹੌਲ ਉਸ ਤਰ੍ਹਾਂ ਦਾ ਬਣਿਆ ਹੋਇਆ ਸੀ।
ਜੀ।
ਇੱਧਰੋਂ ਪੰਜਾਬ ਆਪਣਾ ਭਾਰਤ ਦੇ ਵਿੱਚ ਵੀ ਨਕਸਲਬਾੜੀ ਲਹਿਰ ਦਾ ਡੰਕਾ ਵੱਜ ਚੁੱਕਿਆ ਸੀ ਅਪ੍ਰੈਲ 1967 'ਚ, ਤੇ ਉਹ ਫਿਰ ਉਹਨੇ ਸਾਰੇ ਚਾਰੇ ਪਾਸੇ ਤਰੰਗਾਂ ਛਿੜੀਆਂ, ਤੇ ਜਿਹਦੇ 'ਚੋਂ ਫਿਰ ਸਾਨੂੰ ਇਹ ਲੱਗਿਆ ਕਿ ਹੁਣ ਕਾਲਜ 'ਚ ਬੈਠਣ ਦਾ ਕੋਈ ਫਾਇਦਾ ਨਹੀਂ, ਇਤਿਹਾਸ ਨਵਾਂ ਸਿਰਜਿਆ ਜਾ ਰਿਹਾ ਹੈ, ਤੇ ਕਿਉਂ ਨਾ ਉਸ ਇਤਿਹਾਸ ਦੇ ਵਿੱਚ ਹਿੱਸਾ ਲਿਆ ਜਾਵੇ, ਨਵੇਂ ਇਤਿਹਾਸ ਦੀ ਸਿਰਜਣਾ 'ਚ। ਇੰਨੀ ਕੁ ਗੱਲ ਸੀ। ਹਥਿਆਰਬੰਦ ਸੰਘਰਸ਼ ਜਿਹੜਾ ਚੱਲ ਰਿਹਾ ਸੀਗਾ ਨਕਸਲਬਾੜੀ, ਉਹਦੇ ਵਿੱਚ ਸ਼ਾਮਲ ਹੋ ਗਏ।